ਪਟਿਆਲਾ ਪੁਲਿਸ ਦੇ ਸਾਈਬਰ ਕਰਾਈਮ ਸੈੱਲ ਨੇ ਨਵੇਕਲੀ ਪਹਿਲ ਦੇ ਤਹਿਤ ਲੋਕਾਂ ਦੇ ਗੁੰਮ ਹੋਏ ਮੋਬਾਈਲ ਫੋਨ ਟਰੇਸ ਕਰਕੇ ਉਹਨਾਂ ਦੇ ਅਸਲੀ ਮਾਲਕਾਂ ਦੇ ਹਵਾਲੇ ਕਰ ਦਿੱਤੇ ਨੇ। ਇਸ ਸੰਬੰਧੀ ਸ਼੍ਰੀ ਵਰੁਣ ਸ਼ਰਮਾ ਆਈਪੀਐਸ ਐਸਐਸਪੀ ਪਟਿਆਲਾ ਨੇ ਪ੍ਰੈਸ ਕਾਨਫਰੰਸ ਦੇ ਦੌਰਾਨ ਦੱਸਿਆ ਕਿ ਜਿਸ ਤਰ੍ਹਾਂ ਅੱਜ ਕੱਲ੍ਹ ਦੀ ਰੁਝੇਵਿਆਂ ਦੇ ਨਾਲ ਭਰੀ ਜ਼ਿੰਦਗੀ ਦੇ ਵਿੱਚ ਹਰ ਵਿਅਕਤੀ ਕਿਸੇ ਨਾ ਕਿਸੇ ਤਣਾਅ ਦੇ ਮਾਹੌਲ ਦੇ ਵਿੱਚ ਹੈ, ਤੇ ਇਸ ਤਣਾਅ ਦੇ ਵਿੱਚ ਕਦੇ ਕਿਸੇ ਦਾ ਮੋਬਾਈਲ ਬੱਸ ਵਿੱਚ ਰਹਿ ਜਾਂਦਾ ਹੈ ਤਾਂ ਕਦੇ ਰਸਤੇ ਦੇ ਵਿੱਚ ਡਿੱਗ ਜਾਂਦਾ ਹੈ ਅਤੇ ਕਦੇ ਵਿਅਕਤੀ ਆਪਣਾ ਮੋਬਾਈਲ ਕਿਧਰੇ ਰੱਖ ਕੇ ਭੁੱਲ ਜਾਂਦਾ ਹੈ, ਤਾਂ ਇਹਨਾਂ ਅਣਗਹਿਲੀਆਂ ਦੇ ਚਲਦੇ ਮੋਬਾਈਲ ਫੋਨ ਗੁੰਮ ਹੋ ਜਾਂਦੇ ਨੇ। ਤਾਂ ਪਟਿਆਲਾ ਪੁਲਿਸ ਆਪ ਸਭ ਦੀ ਸੇਵਾ ਤੇ ਸੁਰੱਖਿਆ ਦੇ ਲਈ ਹਮੇਸ਼ਾ ਵਚਨਬੱਧ ਹੈ ਅਤੇ ਪਟਿਆਲਾ ਪੁਲਿਸ ਦੇ ਸਾਈਬਰ ਕਰਾਈਮ ਸੈੱਲ ਦੇ ਵੱਲੋਂ ਪਿਛਲੇ ਕੁਝ ਸਮੇਂ ਦੇ ਵਿੱਚ ਮਿਸਿੰਗ ਫੋਨਾਂ ਦੀਆਂ ਵਸੂਲ ਹੋਈਆਂ ਦਰਖਾਸਤਾਂ ਤੇ ਕਾਰਵਾਈ ਕਰਦੇ ਹੋਏ ਬੀਤੇ ਦਿਨੀ ਤਕਰੀਬਨ ਸੱਤਰ ਮੋਬਾਈਲ ਫੋਨ ਟਰੇਸ ਕਰਕੇ ਇਹਨਾਂ ਫੋਨਾਂ ਦੇ ਅਸਲ ਵਾਰਸਾਂ ਨੂੰ ਵਾਪਸ ਕੀਤੇ ਜਾ ਰਹੇ ਨੇ। ਅਤੇ ਪਟਿਆਲਾ ਪੁਲਿਸ ਦੇ ਵੱਲੋਂ ਆਪ ਸਭ ਨੂੰ ਅਪੀਲ ਕੀਤੀ ਜਾਂਦੀ ਹੈ ਕਿ ਜੇਕਰ ਆਪ ਦਾ ਮੋਬਾਈਲ ਫੋਨ ਕਿਧਰੇ ਗੁੰਮ ਹੋ ਜਾਂਦਾ ਹੈ ਤਾਂ ਤੁਰੰਤ ਸੰਬੰਧਿਤ ਪੁਲਿਸ ਸਾਂਝ ਕੇਂਦਰ ਵਿਖੇ ਮਿਸਿੰਗ ਰਿਪੋਰਟ ਕਰਵਾ ਕੇ ਸਾਈਬਰ ਕਰਾਈਮ ਸੈੱਲ ਵਿਖੇ ਦਰਖਾਸਤ ਦਰਜ ਕਰਵਾਈ ਜਾਵੇ ਤੇ ਜੇਕਰ ਕਿਸੇ ਵਿਅਕਤੀ ਨੂੰ ਕੋਈ ਮੋਬਾਈਲ ਗਿਰਿਆ ਮਿਲਦਾ ਹੈ ਤਾਂ ਉਸ ਨੂੰ ਨੇੜਲੇ ਥਾਣੇ ਜਾਂ ਸਾਈਬਰ ਸੈੱਲ ਦਫ਼ਤਰ ਪਟਿਆਲਾ ਦੇ ਸਪੁਰਦ ਕੀਤਾ ਜਾਵੇ।
ਕਿ ਪਟਿਆਲਾ ਪੁਲਿਸ ਦਾ ਜਿਹੜਾ ਸਾਈਬਰ ਹੈਲਪ ਡੈਸਕ ਆ, ਬਹੁਤ ਹੀ ਸ਼ਲਾਘਾਯੋਗ ਕਾਰਗੁਜ਼ਾਰੀ cyber help desk and D S P cyber and incharge cyber Pritpal the team ਜਿਹੜੀ ਆ ਉਹ ਕਰ ਰਹੀ ਹੈ। ਅੱਜ ਕੱਲ ਬਹੁਤ ਆਮ ਜਿਹੜਾ ਕ੍ਰਾਈਮ ਆ, ਉਹ ਫਾਈਨੈਂਸ਼ੀਅਲ ਫਰਾਡ ਹੈਗਾ ਆ। ਆਪਾਂ ਨੂੰ ਕਈ ਵੀ ਕੋਈ ਕਈ ਵਾਰੀ ਕੋਈ ਫੋਨ ਆਂਦਾ ਆ, ਕੋਈ ਜਿਹੜਾ ਜਾਲੀ ਬੈਂਕ ਅਫਸਰ ਬਣ ਕੇ ਫੋਨ ਕਰਦਾ ਆ, ਕੋਈ O T P ਲੈ ਲੈਂਦਾ ਆ। ਕਈ ਵਾਰੀ ਜਾਣੇ ਅਣਜਾਣੇ 'ਚ ਕਿਸੇ ਲਿੰਕ ਤੇ ਕਲਿੱਕ ਹੋ ਜਾਂਦਾ ਤੇ ਕਈ ਲੋਕਾਂ ਦੇ ਖਾਤੇ 'ਚੋਂ ਜਿਹੜੇ ਪੈਸੇ ਆ, ਉਹਨਾਂ ਦੀ ਜਿਹੜੀ ਮਿਹਨਤ ਦੀ ਕਮਾਈ ਆ, ਜਿਹੜੀ ਹਾਰਡ ਅਰਨਡ ਮਨੀ ਆ, ਉਹ ਸਾਈਬਰ ਕ੍ਰਿਮੀਨਲ ਜਿਹੜੇ ਆ ਉਹ ਚੋਰੀ ਕਰ ਲੈਂਦੇ ਆ। ਪਟਿਆਲਾ ਪੁਲਿਸ ਦਾ ਸਾਈਬਰ ਹੈਲਪ ਡੈਸਕ ਜਿਹੜਾ ਆ, ਮੇਰੇ ਹਿਸਾਬ ਨਾਲ ਸੂਬੇ ਦਾ ਨੰਬਰ ਇੱਕ ਸਾਈਬਰ ਹੈਲਪ ਡੈਸਕ ਆਪਾਂ ਇਹਨੂੰ ਕਹਿ ਸਕਦੇ ਹਾਂ। ਮੇਰੇ ਪਿਛਲੇ ਸਮੇਂ ਦੇ ਤਿੰਨ ਮਹੀਨਿਆਂ 'ਚ ਇਹਨਾਂ ਨੇ ਅਰਾਊਂਡ ਪੰਜਾਹ ਲੱਖ ਰੁਪਈਆ ਜਿਹੜਾ ਲੋਕਾਂ ਦੇ ਖਾਤਿਆਂ 'ਚੋਂ ਧੋਖੇ ਨਾਲ, ਧੱਕੇ ਨਾਲ ਕੱਢਿਆ ਗਿਆ ਸੀ, ਉਹ ਇਹਨਾਂ ਨੇ ਕੰਸਰਨਡ ਬੈਂਕਸ ਨਾਲ ਟਾਈ ਅਪ ਕਰਕੇ ਉਹ ਪੈਸਾ ਜਿਹੜਾ ਆ ਉਹ ਲੋਕਾਂ ਦੇ ਖਾਤਿਆਂ 'ਚ ਵਾਪਸ ਦਵਾਇਆ। ਜਿਹੜੇ ਵੀ ਕਿਸੇ ਬੰਦੇ ਦੇ ਖਾਤੇ ਤੋਂ ਲੱਖ ਦੋ ਲੱਖ ਰੁਪਈਆ ਜਿਹੜੇ ਸਾਈਬਰ ਸਕੈਮ ਕਰਨ ਵਾਲੇ ਹੈਗੇ ਉਹ ਕੱਢ ਲੈਂਦੇ ਆ, ਉਹਨੂੰ ਬਹੁਤ ਜ਼ਿਆਦਾ ਨਿੱਜੀ ਦੁੱਖ ਅਤੇ ਤਕਲੀਫ ਹੁੰਦੀ ਹੈ। ਅਸੀਂ ਕੋਸ਼ਿਸ਼ ਇਹ ਕਰਦੇ ਹਾਂ ਕਿ ਜਿਹੜਾ ਵੀ ਸਾਡੇ ਕੋਲੇ ਇਹੋ ਜਿਹੀ ਕੋਈ ਕੰਪਲੇਂਟ ਲੈ ਕੇ ਆਂਦਾ ਹੈ, ਇਮੀਡੀਏਟਲੀ ਕਾਰਵਾਈ ਕਰਦੇ ਹੋਏ ਚੌਵੀ ਤੋਂ ਬਹੱਤਰ ਘੰਟਿਆਂ ਦੇ ਅੰਦਰ ਉਹਦੇ ਬੈਂਕ ਤੇ ਉਹਦਾ ਖਾਤਾ ਫ੍ਰੀਜ਼।
ਤੇਜ਼ ਚੈਨਲ ਦੇ ਲਈ ਪਟਿਆਲਾ ਤੋਂ ਜਗਜੀਤ ਸਿੰਘ ਸੱਗੂ ਦੀ ਰਿਪੋਰਟ।